ਨਮਸਕਾਰ, ਆਦਾਬ, ਗੁੱਡ ਈਵਨਿੰਗ। ਮੈਂ ਤੁਹਾਡਾ ਆਪਣਾ ਕਾਲਾ ਘਾਰੂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਦੇ ਘਰ ਵਿੱਚ ਠੀਕ ਠਾਕ ਹੋਵੋਗੇ। ਤੇ ਅੱਜ ਦੀਆਂ ਥੋੜ੍ਹੀਆਂ ਜਿਹੀਆਂ ਬੇਨਤੀਆਂ ਕਰਨ ਜਾ ਰਹੇ ਹਾਂ ਆਪਾਂ। ਅੱਜ ਦੀਆਂ ਬੇਨਤੀਆਂ ਅਰਦਾਸਾਂ ਕਰਨ ਜਾ ਰਹੇ ਹਾਂ। ਲਾਈਵ ਦੇ ਵਿੱਚ ਸਾਰੇ ਜਾਣੇ ਆ ਜਾਓ ਬਈ, ਸਾਰੇ ਜਾਣੇ ਲਾਈਵ ਦੇ ਵਿੱਚ ਆ ਜਾਓ। ਅੱਜ ਦੀਆਂ ਅਰਦਾਸਾਂ ਬੇਨਤੀਆਂ ਕਰਨ ਜਾ ਰਹੇ ਹਾਂ ਆਪਾਂ। ਅੱਜ ਦੀਆਂ ਅਰਦਾਸਾਂ ਬੇਨਤੀਆਂ ਕੀ ਆ? ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਇਸ ਟਾਈਮ ਦੁੱਖ ਦੀ ਘੜੀ ਆ ਚੁੱਕੀ ਹੈ ਤੇ ਇਹ ਜਿਹੜਾ ਦੁੱਖ ਆ, ਉਹ ਘਟਣ ਦੀ ਬਜਾਏ ਵਧ ਹੀ ਰਿਹਾ ਗਾ, ਪੂਰਾ ਵਧ ਰਿਹਾ ਜੀ। ਐਦਾਂ ਲੱਗਦਾ ਵੀ ਪਰਮਾਤਮਾ ਰੁੱਸ ਕੇ ਹੀ ਬਹਿ ਗਿਆ, ਕਿਉਂਕਿ ਜਦੋਂ ਵੀ ਮੰਨ ਕੇ ਚੱਲੋ ਥੋੜ੍ਹਾ ਜਿਹਾ ਮੌਸਮ ਸੈੱਟ ਹੋਣ ਦੀ ਕੋਸ਼ਿਸ਼ ਕਰਦਾ, ਨਾਲ ਦੀ ਨਾਲ ਹੀ 2 ਘੰਟਿਆਂ ਬਾਅਦ ਉਹੀ ਕਾਲੇ ਕਾਲੇ ਘਣੇ ਘਣੇ ਬੱਦਲ ਆਸਮਾਨ ਦੇ ਵਿੱਚ ਦਿਖਾਈ ਦਿੰਦੇ ਆ ਤੇ ਆਸਮਾਨ ਨੂੰ ਦੇਖ ਕੇ ਪੂਰਾ ਦੇਹ ਕੰਬ ਜਾਂਦੀ ਹੈ, ਸਰੀਰ 'ਚ ਕੰਬਣੀ ਚਾਲੂ ਹੋ ਜਾਂਦੀ ਹੈ। ਕਿਉਂ ਕੰਬਣੀ ਚਾਲੂ ਹੋ ਜਾਂਦੀ ਹੈ? ਕਿਉਂਕਿ ਆਪਾਂ ਇਹ ਨੁਕਸਾਨ ਵਿੱਚੋਂ ਗੁਜ਼ਰ ਰਹੇ ਹਾਂ। ਇਸ ਟਾਈਮ 'ਤੇ ਆਪਾਂ ਉਸ ਦੁੱਖ ਨੂੰ ਮਹਿਸੂਸ ਕਰ ਰਹੇ ਹਾਂ ਸਾਰੇ, ਸਾਰੇ ਜਾਣੇ। ਬਾਈ, ਲਾਈਵ ਦੇ ਵਿੱਚ ਆ ਜਾਓ, ਲਾਈਵ ਦੇ ਵਿੱਚ ਆ ਜਾਓ। ਹਾਂਜੀ, ਸਾਰਿਆਂ ਨੂੰ ਦੁੱਖ ਮਹਿਸੂਸ, ਰੂਹਾਂ ਕੰਬ ਰਹੀਆਂ ਜੀ, ਨੁਕਸਾਨ ਹੋ ਰਿਹਾ ਪੂਰਾ ਨੁਕਸਾਨ। ਕਿਸੇ ਦਾ ਤਾਂ ਪੂਰਾ ਘਰ ਤਬਾਹ ਹੋ ਗਿਆ, ਕਿਸੇ ਦਾ ਪਰਿਵਾਰ ਦੇ ਜੀਅ ਵਿਛੜ ਗਏ। ਜ਼ਮੀਨਾਂ ਦਾ ਤਾਂ ਜਿਹੜਾ ਨੁਕਸਾਨ ਹੋਣਾ ਹੀ ਹੋਣਾ ਸੀ, ਲੇਕਿਨ ਜਿਹੜਾ ਜਾਨੀ ਨੁਕਸਾਨ ਹੋਇਆ, ਪਰਿਵਾਰ ਉੱਜੜ ਗਏ। ਘਰ-ਬਾਰ ਵੀ ਆਦਮੀ ਜਰ ਲੈਂਦਾ, ਫਸਲਾਂ ਦਾ ਨੁਕਸਾਨ ਵੀ ਜਰ ਲੈਂਦਾ, ਤੇ ਜਿਹੜਾ ਜੀਅ ਘਰੋਂ ਚਲੇ ਗਏ, ਉਹਨਾਂ ਦਾ ਨੁਕਸਾਨ ਕਿਵੇਂ ਜਰਿਆ ਜਾਊਗਾ?
ਸਾਰੇ ਦੀਆਂ ਰੂਹਾਂ ਕੰਬ ਰਹੀਆਂ, ਰੂਹਾਂ ਕੰਬ ਰਹੀਆਂ ਸਾਰਿਆਂ ਦੀਆਂ ਹਾਲਾਤ ਨੂੰ ਦੇਖ ਦੇਖ ਕੇ, ਹਾਲਾਤ ਨੂੰ ਦੇਖ ਦੇਖ ਕੇ ਰੂਹਾਂ ਕੰਬ ਰਹੀਆਂ ਸਾਰਿਆਂ ਦੀਆਂ, ਕਿਉਂਕਿ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ। ਥੋੜ੍ਹੀ ਜਿਹੀ ਧੁੱਪ ਕੱਢਦਾ, ਫੇਰ ਉਹੀ ਹਾਲ। ਮੈਨੂੰ ਇਹ ਲੱਗਦਾ ਗਾ ਤੁਸੀਂ ਸਾਰੇ ਜਾਣੇ ਮਹਿਸੂਸ ਕਰਦੇ ਹੋਵੋਗੇ ਵੀ ਪਰਮਾਤਮਾ ਦਾ ਇਹੋ ਜਿਹਾ ਵਿਚਾਰਧਾਰਾ ਕਿਵੇਂ ਬਣ ਗਈ। ਦੇਖੋ, ਪਰਮਾਤਮਾ ਇੱਕ ਸਰਬ ਸ਼ਕਤੀਮਾਨ ਹੈ, ਸਾਰੀਆਂ ਸ਼ਕਤੀਆਂ ਦਾ ਕਰਤਾ ਧਰਤਾ ਉਹੀ ਹੈ। ਹਰ ਇੱਕ ਜੀਵ ਜੰਤੂ ਨੂੰ ਪੈਦਾ ਕਰਨ ਵਾਲਾ ਵੀ ਉਹੀ ਆ। ਜੀਵ ਜੰਤੂਆਂ ਦਾ ਜੀਵਨ ਵਿੱਚ ਕਿਹੜੀ ਘਟਨਾ ਦਾ ਸਾਰਾ ਹੀ ਚਿੱਠਾ, ਸਾਰਾ ਕਰਤਾ ਧਰਤਾ ਆਪ ਆ, ਸਰਵ ਵਿਆਪਕ ਆ, ਹਰ ਇੱਕ ਜਗ੍ਹਾ ਦੇ ਉੱਪਰ ਉਹ ਵਿਰਾਜਮਾਨ ਆ। ਲੇਕਿਨ ਆਪਾਂ ਜਦੋਂ ਮਨੁੱਖੀ ਜਾਮੇ ਦੇ ਵਿੱਚ ਆ ਜਾਂਦੇ ਹਾਂ, ਕੀ ਆਪਾਂ ਉਹਦੀ ਕੁਦਰਤ ਨੂੰ ਸਮਝ ਸਕਦੇ ਹਾਂ? ਜਾਂ ਸਮਝ ਤਾਂ ਨਹੀਂ ਸਕਦੇ। ਜੇ ਆਪਾਂ ਕੁਦਰਤ ਨੂੰ ਸਮਝ ਹੀ ਨਹੀਂ ਸਕਦੇ ਤਾਂ ਕੁਦਰਤ ਨਾਲ ਲੜ ਕੇ ਮਾਂ ਤੋਂ ਬਰਖਲਾਫ ਕਿਉਂ ਜਾ ਰਹੇ ਹਾਂ ਬਈ ਆਪਾਂ ਸਾਰੇ ਜਾਣੇ? ਹੁਣ ਤੁਸੀਂ ਆਪ ਦੇਖੋ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਤਾਂ ਹੋ ਹੀ ਚੁੱਕਾ ਗਾ, ਲੇਕਿਨ ਕੀ ਆਪਣੀਆਂ ਸੋਚਾਂ ਦੇ ਵਿੱਚ ਫਰਕ ਪੈ ਗਿਆ? ਵੀ ਲੰਗਰ ਵਾਸਤੇ ਰਸਦਾਂ ਇਕੱਠੀਆਂ ਕਰਦੇ ਆ, ਕਿ ਉਹ ਰਸਦਾਂ ਦੇ ਮੋਹਰਾਂ ਲੱਗੀਆਂ ਹੁੰਦੀਆਂ ਹੈਗੀਆਂ ਵੀ ਫਲਾਣੇ ਨੇ ਨਹੀਂ ਖਾਣਾ ਜੀ, ਫਲਾਣੇ ਢਮਕਾਣੇ ਨੇ ਨਹੀਂ ਖਾਣਾ ਜੀ, ਸਾਡੀਆਂ। ਇੱਕ ਤੁਸੀਂ ਸੋਚਦੇ ਕਿਉਂ ਇਹ ਚੀਜ਼ਾਂ? ਜਦੋਂ ਇੱਕ ਭਾਈਚਾਰਕ ਸਾਂਝ ਦੇ ਤੌਰ 'ਤੇ ਆਪਾਂ ਕੋਈ ਵੀ ਚੀਜ਼ ਇਕੱਠੀ ਕਰ ਲੈਂਦੇ ਹਾਂ ਨਾ, ਕੋਈ ਵੀ ਚੀਜ਼ ਆਪਾਂ ਇਕੱਠੀ ਕਰ ਲੈਂਦੇ ਹਾਂ ਨਾ ਜਦੋਂ ਭਾਈਚਾਰਕ ਸਾਂਝ ਦੇ ਉੱਪਰ, ਤਾਂ ਜਦੋਂ ਉਸ ਦਾ ਪਕਵਾਨ ਬਣਦਾ ਨਾ, ਤਾਂ ਉਹ ਇੱਕ ਲੰਗਰ ਕਹਿਲਾਉਂਦਾ, ਲੰਗਰ ਨਹੀਂ ਹੁੰਦਾ। ਉਹ ਜਦੋਂ ਅਰਦਾਸਾਂ ਕਰਕੇ ਆਪਾਂ ਉਹ ਚੀਜ਼ਾਂ ਵਰਤਾਉਂਦੇ ਹਾਂ ਤੇ ਬਾਈ ਫਿਰ ਵਿਤਕਰਾ ਕਿਉਂ ਆ, ਕਿਹੜੀ ਗੱਲੋਂ ਆ?
ਕਿਉਂ ਹੋ ਰਿਹਾ ਗਾ? ਕਿਉਂ ਆਪਾਂ ਇਹ ਕਹਿ ਰਹੇ ਹਾਂ ਵੀ ਜਿਹੜੇ ਰਸਤੇ ਦੇ ਵਿੱਚ ਖੜ੍ਹੇ ਆ ਜੀ, ਤੇ ਯਾਰ ਉਹਨਾਂ ਦਾ ਵੀ ਤਾਂ ਨੁਕਸਾਨ ਹੋਇਆ। ਜੇ ਕੋਈ ਮਜ਼ਦੂਰ ਵਰਗ ਦੇ ਨਾਲ ਸੰਬੰਧ ਰੱਖਦਾ, ਉਹਨਾਂ ਦੇ ਕੰਮਕਾਰ ਨਹੀਂ ਠੱਪ ਹੋਏ? ਤੁਸੀਂ ਇਹਨਾਂ ਚੀਜ਼ਾਂ ਨੂੰ ਜੇ ਉਹਨਾਂ ਦੇ ਕੰਮਕਾਰ ਠੱਪ ਹੋਏ ਆ ਤੇ ਤਾਂ ਉਹਨਾਂ ਕੋਲੇ ਅਨਾਜ ਦੀ ਵੀ ਕਮੀ ਹੋਊਗੀ। ਤੇ ਫੇਰ ਆਪਾਂ ਇਹ ਗੱਲਾਂ ਕਿਉਂ ਸੋਚਦੇ ਹਾਂ? ਫੇਰ ਆਪਾਂ ਇਹ ਗੱਲਾਂ ਕਿਉਂ ਸੋਚਦੇ ਹਾਂ? ਫੇਰ ਤਾਂ ਉਹੀ ਆ, ਇੰਨਾ ਨੁਕਸਾਨ ਕੁਦਰਤ ਕਰ ਰਹੀ ਆ ਜਾਂ ਹੋ ਚੁੱਕਾ, ਤੇ ਆਪਾਂ ਉਹੀ ਖੁੰਡ ਦੇ ਖੁੰਡ। ਕਦੇ ਵੀ ਸੁੱਕੇ ਖੁੰਡ ਨੂੰ ਕੁਛ ਲੱਗਿਆ ਗਾ? ਕਦੇ ਵੀ ਸੁੱਕੇ ਖੁੰਡ ਨੂੰ ਕੋਈ ਫਲ ਵਗੈਰਾ ਲੱਗੇ ਆ? ਫਲ ਹਮੇਸ਼ਾ ਨੀਵੀਂ ਜਗ੍ਹਾ 'ਤੇ ਲੱਗਦੇ ਆ। ਜਦੋਂ ਕੋਈ ਵੀ ਇਨਸਾਨ ਆਪਦਾ ਨੀਵਾਂ ਹੋ ਕੇ ਚੱਲਦਾ ਨਾ, ਅਰਦਾਸਾਂ ਵੀ ਉਹਦੀਆਂ ਹੀ ਰੱਬ ਸੁਣਦਾ, ਅਰਦਾਸਾਂ ਵੀ ਉਸੇ ਹੀ ਇਨਸਾਨ ਦੀਆਂ ਸੁਣੀਆਂ ਜਾਂਦੀਆਂ। ਤੇ ਆਪਾਂ ਉਹੀ ਜੀ ਵਿਚਾਰਧਾਰਾ ਉਹੀ ਆਪਣੀ। ਜਦੋਂ ਪੂਰਾ ਭਾਰਤੀ ਇਕੱਠੇ ਹੋ ਕੇ ਪੰਜਾਬ ਦਾ ਸਾਥ ਦੇ ਰਹੇ ਆ, ਠੀਕ ਆ, ਪੰਜਾਬ ਦਾ ਸਾਥ, ਪੰਜਾਬ ਵੀ ਸਭ ਤੋਂ ਅੱਗੇ ਆਉਂਦਾ ਗਾ, ਤੇ ਘੱਟੋ ਘੱਟ ਸੋਚ ਦੇ ਵਿੱਚ ਤਾਂ ਅੰਤਰ ਕਰੋ। ਜਿਹੜੇ ਲੋਕ ਆਪਣੀ ਬਾਹਰੋਂ ਮਦਦ ਕਰਨ ਆ ਰਹੇ ਆ, ਹੈ ਤਾਂ ਆਪਦੇ ਹੀ ਆ ਉਹ, ਤੇ ਉਹਨਾਂ ਦੇ ਦਿਮਾਗ 'ਤੇ ਕੀ ਉਹੀ ਜਾਊਗੀ ਗੱਲ? ਫਿਰ ਉਹੀ ਸੋਚਣਗੇ ਨਾ ਵੀ ਦਿਲ ਵੱਡੇ ਆ ਕਿ ਛੋਟੇ ਆ ਇਹਨਾਂ ਦੇ, ਵੀ ਦਿਲ ਇਹਨਾਂ ਦੇ ਵੱਡੇ ਆ ਕਿ ਛੋਟੇ ਆ। ਇਹ ਤਾਂ ਫਿਰ ਉਹੀ ਗੱਲਾਂ ਕਰਨਗੇ। ਕੀ ਦੱਸੋ ਉਹਨਾਂ ਦਾ ਦਿਲ ਖੁਸ਼ ਹੋ ਜਾਊਗਾ ਜਿਹੜੇ ਖੁਦ ਕਿੰਨੀ ਜਗ੍ਹਾ ਤੋਂ ਕਿੰਨੀਆਂ ਸਟੇਟਾਂ, ਜਦੋਂ ਉਹ ਆਪਦੇ ਸਟੇਟ ਲੈਵਲ ਨੂੰ ਭੁਲਾ ਚੁੱਕ ਕੇ ਇਨਸਾਨੀਅਤ ਤੌਰ 'ਤੇ ਆ ਰਹੇ ਆ, ਤੇ ਕੀ ਆਪਣੀਆਂ ਸੋਚਾਂ ਨਹੀਂ ਬਦਲਣੀਆਂ ਚਾਹੀਦੀਆਂ? ਜਿਹੜੇ ਨੌਜਵਾਨ ਜਾਂ ਕੋਈ ਵੀ ਪਿੰਡ ਜਿਹੜਾ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਗਾ ਬਾਈ, ਨੁਕਸਾਨ ਹੋਇਆ ਗਾ, ਤੇ ਉਹੀ ਗਾਹਾਂ ਕਹੀ ਜਾਂਦੇ ਫਲਾਣੇ ਆ ਢਮਕਾਣੇ ਆ, ਸੋਚ ਤਾਂ ਫਿਰ ਉੱਥੇ ਹੀ ਆ ਗਈ। ਫੇਰ ਤਾਂ ਤੁਸੀਂ ਦੱਸੋ, ਨਾ ਤਾਂ ਪੁੰਨ ਕੀਤੇ ਦਾ ਫਲ ਲੱਗਣਾ ਗਾ, ਨਾ ਜਿਹੜੇ ਉੱਥੇ ਹੋ ਰਿਹਾ ਗਾ, ਜਿਹੜੇ ਲੈ ਰਹੇ ਆ। ਤੁਸੀਂ ਕਿਉਂ ਨਹੀਂ ਸਮਝਦੇ ਇਹਨਾਂ ਚੀਜ਼ਾਂ ਨੂੰ?
ਤੁਸੀਂ ਤਾਂ ਫਿਰ ਉਹੀ ਗੱਲ, ਹਰ ਇੱਕ ਗੱਲ ਤੇ ਲੀਡਰੀ, ਨੇਤਾਗਿਰੀ, ਇਹ ਸੋਚ ਤਾਂ ਬਈ ਪਿੱਛੇ ਲੈ ਕੇ ਆਉਂਦੀ ਆ। ਇਹ ਸੋਚ ਆਪਾਂ ਬਣਾਈ ਸੀ ਤਾਂ ਤੁਸੀਂ ਦੇਖ ਲਓ, ਸਾਰੀਆਂ ਸਟੇਟਾਂ, ਸਾਰੇ ਭਾਰਤ ਦੇ ਸਟੇਟ ਵਧੀਆ ਤੇ ਪੰਜਾਬ ਦੇ ਵਿੱਚ ਨੁਕਸਾਨ ਹੋ ਰਿਹਾ। ਰਾਤ ਨੂੰ ਵੀ ਹੁੰਦਾ, ਦਿਨੇ ਵੀ ਵਰਖਾ ਹੁੰਦੀ ਹੈ, ਸ਼ਾਮ ਨੂੰ ਵੀ ਵਰਖਾ ਹੁੰਦੀ ਹੈ, ਧੁੱਪ ਵੀ ਨਿਕਲਦੀ ਹੈ, ਫਿਰ ਉਹੀ ਹਾਲਾਤ ਬਣੇ ਹੋਏ ਆ। ਤੇ ਫਿਰ ਆਪਾਂ ਕਿੱਦਾਂ ਕਰਾਂਗੇ ਇਹ ਚੀਜ਼ਾਂ? ਕਿੱਦਾਂ ਆਪਣੀਆਂ ਰੱਬ ਫਰਿਆਦਾਂ ਸੁਣ ਲਊਗਾ? ਆਪਣਾ ਫਰਜ਼ ਤਾਂ ਇਹੀ ਹੈ, ਹੁਣ ਜਿਹੜੇ ਆਪਣੀ ਮਦਦ ਕਰਨ ਦੇ ਲਈ ਆ ਰਹੇ ਆ, ਚਾਹੇ ਆਪਣਾ ਛੋਟਾ ਭਾਈ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਬਿਹਾਰ ਹੋਵੇ, ਜਿੱਥੋਂ ਵੀ, ਉਹ ਇਹ ਥੋੜ੍ਹਾ ਸੋਚ ਕੇ ਆ ਰਹੇ ਆ ਵੀ ਫਲਾਣੇ ਨੂੰ ਲੰਗਰ ਨਹੀਂ ਦੇਣਾ ਜੀ, ਫਲਾਣੇ ਨੂੰ ਆਹ ਨਹੀਂ ਦੇਣਾ। ਉਹ ਤਾਂ ਆਪਸੀ ਸਾਂਝ ਲੈ ਕੇ ਆ ਰਹੇ ਆ ਨਾ। ਤੇ ਆਪਾਂ ਜਿਨ੍ਹਾਂ ਤੇ ਦੁੱਖ ਪਿਆ ਹੋਇਆਗਾ, ਆਪਾਂ ਉਹ ਆਪਸੀ ਸਾਂਝ ਨੂੰ ਕੀ ਦੇ ਰਹੇ ਆ? ਕੀ ਆਪਣੀ ਦੇਣ ਆ? ਘੱਟੋ ਘੱਟ ਮੁਸੀਬਤ ਦੇ ਮੌਕੇ ਤਾਂ ਇਨਸਾਨੀ ਰੂਪ ਦੇ ਵਿੱਚ ਆ ਜਾਣਾ ਚਾਹੀਦਾ। ਮੁਸੀਬਤ ਦੇ ਮੌਕੇ ਤਾਂ ਇਨਸਾਨੀ ਰੂਪ ਦੇ ਵਿੱਚ ਆਓ, ਕਿ ਉਦੋਂ ਵੀ ਉਹੀ ਸ਼ਬਦ ਵਰਤਨੇ ਆ। ਇਹ ਤਾਂ ਭਾਈਚਾਰੇ ਦੇ ਉਲਟ ਆ ਨਾ। ਜੇ ਤੁਸੀਂ ਕਦੇ ਵੀ ਕਿਸੇ ਦਾ ਵੀ ਦਿਲ ਦੁਖਾਉਣੇ ਆ ਨਾ ਬਾਈ, ਤੇ ਅਗਲੇ ਦੀਆਂ ਕੀਤੀ ਹੋਈ ਬਦਦੁਆ ਉਸ ਗਰੀਬ ਦੀ, ਹੋ ਸਕਦਾ ਜਿਹੜੇ ਲੋਕ ਰਾਸ਼ਨ ਮੰਗ ਰਹੇ ਆ ਉਹਨਾਂ ਦੇ ਕੰਮਾਂ ਦਾ ਨੁਕਸਾਨ ਨਹੀਂ ਹੋਇਆ, ਚਾਹੇ ਉਹ ਲੇਬਰ ਵਾਲੇ ਆ, ਚਾਹੇ ਗਰੀਬ ਘਰ ਆ, ਚਾਹੇ ਉਹਨਾਂ ਦੇ ਜ਼ਮੀਨਾਂ ਨਹੀਂ ਹੈ। ਅਕਸਰ ਹਰ ਇੱਕ ਜਿਹਦੇ ਘਰੇ ਪਿੰਡ ਦੇ ਵਿੱਚ ਪਾਣੀ ਵੜਿਆ, ਉਸ ਪਿੰਡ ਨੇ ਪਾਣੀ ਨੇ ਇਹ ਵਿਤਕਰਾ ਕੀਤਾ ਗਾ ਵੀ ਮੈਂ ਤਾਂ ਜੀ ਇੱਧਰ ਤਾਂ ਉਹਨਾਂ ਦੇ ਫਲਾਣੇ ਮਤਲਬ ਕੌਮ ਦੇ ਘਰ ਆ, ਇੱਧਰ ਤਾਂ ਮੈਂ ਜਾਂਦਾ ਨਹੀਂ ਗਾ, ਮੈਂ ਤਾਂ ਇੱਧਰ ਨੂੰ ਜਾਊਂਗਾ। ਜਦੋਂ ਨੁਕਸਾਨ ਕਰਨ ਵਾਲੇ ਪਾਣੀ ਨੇ ਨਹੀਂ ਵਿਤਕਰਾ ਕੀਤਾ ਤੇ ਆਪਾਂ ਕੌਣ ਆ? ਆਪਣਾ ਕਿਵੇਂ ਭਲਾ ਹੋ ਜੂ? ਕਿੰਨੇ ਹੁਣ ਅਪਡੇਟ ਆ ਰਹੀਆਂ ਹੈਗੀਆਂ। ਲੰਗਰ ਆਪਾਂ ਬਾਬਾ ਨਾਨਕ ਜੀ ਦਾ ਵਰਤ ਰਹੇ ਹਾਂ, ਰਸਦਾਂ ਆਪਾਂ ਬਾਬਾ ਨਾਨਕ ਜੀ ਦੇ ਨਾਂ ਲੈ ਰਹੇ ਹਾਂ, ਕਿਉਂਕਿ ਜਦੋਂ ਹੜ੍ਹ ਪੀੜਤਾਂ ਲਈ ਰਸਦਾਂ ਇਕੱਠੀਆਂ ਕਰਦੇ ਆ ਨਾ, ਉਦੋਂ ਤਾਂ ਸਿਰਫ ਆਪਾਂ ਇਹੀ ਕਹਿੰਦੇ ਆ ਨਾ ਵੀ ਅਸੀਂ ਤਾਂ ਜੀ ਲੰਗਰ ਲਾਉਣ ਜਾਣਾ। ਤੇ ਲੰਗਰ ਚਲਾਇਆ ਕਿਹਨੇ ਸੀਗਾ? ਲੰਗਰ ਪ੍ਰਥਾ ਦੇ ਸੰਸਥਾਪਕ ਕੌਣ ਆ ਜੀ?
ਲੰਗਰ ਪ੍ਰਥਾ ਦੇ ਸੰਸਥਾਪਕ ਕੌਣ ਆ? ਸ੍ਰੀ ਗੁਰੂ ਨਾਨਕ ਦੇਵ ਜੀ ਆ ਮਹਾਰਾਜ, ਪੂਰੇ ਵਰਲਡ ਦੇ ਗੁਰੂ। ਤੇ ਫੇਰ ਜਦੋਂ ਉਹਨਾਂ ਨੇ ਨਹੀਂ ਇਹ ਚੀਜ਼ਾਂ ਕਹੀਆਂ, ਉਹਨਾਂ ਨੇ ਨਹੀਂ ਇਹ ਚੀਜ਼ਾਂ ਲਿਖੀਆਂ, ਤੇ ਆਪਾਂ ਕੌਣ ਆ? ਸੋਚਣ ਵਾਲੀ ਗੱਲ ਨਹੀਂ ਬਣਦੀ। ਇਹੀ ਤਾਂ ਕਾਰਨ ਆ, ਇਹੀ ਤਾਂ ਨਾ ਸਮਝੀਆਂ ਆਪਣਾ ਨੁਕਸਾਨ ਕਰਾ ਰਹੀਆਂ। ਇਹੀ ਤਾਂ ਜਿਹੜੀਆਂ ਨਾ ਸਮਝੀਆਂ ਨਾ, ਆਪਣਾ ਨੁਕਸਾਨ ਕਰਾ ਰਹੀਆਂ। ਇਹੀ ਸੋਚ ਆਪਣਾ ਨੁਕਸਾਨ ਕਰਾ ਰਹੀ ਹੈ। ਇਹੀ ਸੋਚ ਹੈ ਜਿਹੜੀ ਰੱਬ ਨੂੰ ਆਪਣੇ ਤੇ ਰਹਿਮ ਕਰਨ ਨਹੀਂ ਦਿੰਦੀ। ਹੋਰ ਕਿਸੇ ਸਟੇਟਾਂ ਦੇ ਵਿੱਚ ਤਾਂ ਪਾਣੀ ਨਹੀਂ, ਇੱਕ ਬੂੰਦ ਤੱਕ ਨਹੀਂ ਗੀ। ਤੇ ਅੱਜ ਦੀ ਡੇਟ ਦੇ ਵਿੱਚ ਹੁਸ਼ਿਆਰਪੁਰ, ਖੰਨੇ ਸਵੇਰ ਵਾਲੀ ਅਪਡੇਟ ਸੀ, ਉੱਥੇ ਮੀਂਹ ਪੈ ਰਿਹਾ, ਪੂਰੀ ਵਰਖਾ ਹੋ ਰਹੀ ਹੈ। ਪਹਿਲਾਂ ਵਾਲਾ ਪਾਣੀ ਘੱਟ ਸੀ ਜਿਹੜਾ ਪ੍ਰਮਾਤਮਾ ਹੋਰ ਸਿੱਟੀ ਜਾਂਦਾ, ਜਿਹੜਾ ਪ੍ਰਮਾਤਮਾ ਹੋਰ ਸਿੱਟੀ ਜਾਂਦਾ। ਪਹਿਲਾਂ ਵਾਲਾ ਪਾਣੀ ਘੱਟ ਸੀ ਤਾਂ ਪਹਿਲਾਂ ਵਾਲਾ ਨਹੀਂ ਸੂਤ ਆ ਰਿਹਾ, ਪਹਿਲਾਂ ਵਾਲਾ ਹੀ ਪਾਣੀ ਤਬਾਹੀ ਕਰ ਰਿਹਾ ਹੈਗਾ। ਤੇ ਜੇ ਹੁਣ 3-4 ਦਿਨ ਜਾਂ 2 ਦਿਨ ਵਰਖਾ ਹੋ ਗਈ ਤਾਂ ਕੀ ਬਣੂ ਪੂਰੇ ਪੰਜਾਬ ਦਾ? ਕਿ ਆਪਾਂ ਆਪਸੀ ਭਾਈਚਾਰਾ ਕਿਉਂ ਨਹੀਂ ਸਿੱਖਦੇ? ਆਪਣੇ ਤੇ ਤਾਂ ਉਹੀ ਚੱਲੀ ਜਾਂਦੀ ਹੈ ਪੱਖਪਾਤ, ਗਰੀਬ ਬੰਦੇ ਨੂੰ ਉੱਪਰ ਉੱਠਣ ਨਹੀਂ ਦੇਣਾ। ਹਰ ਇੱਕ ਲੈਵਲ ਦੇ ਪੱਧਰ ਦੇ ਉੱਪਰ ਇਹੀ ਚੀਜ਼ਾਂ ਚੱਲ ਰਹੀਆਂ। ਤਾਂ ਤੁਸੀਂ ਦੇਖੋ ਬਾਹਰਲੇ ਲੋਕ ਕੀ ਸੋਚਣਗੇ, ਜਿਹੜੇ ਹੁਣ ਇੰਡਸਟਰੀ ਚੋਂ ਸਿੰਗਰ ਆਏ ਆ ਜਾਂ ਜਿਹੜੇ ਲੋਕ ਗਰਾਊਂਡ ਲੈਵਲ ਤੇ, ਚਾਹੇ ਸੋਸ਼ਲ ਮੀਡੀਆ ਹੋਵੇ, ਯੂਟਿਊਬਰ ਹੋਣ, ਕੰਮ ਕਰ ਰਹੇ ਆ, ਜਾਂ ਜਿਹੜੇ ਇੰਡਸਟਰੀ 'ਚੋਂ ਪੰਜਾਬੀ, ਉਹ ਤਾਂ ਇਹ ਸੋਚ ਕੇ ਆਏ ਨਹੀਂ ਵੀ ਅਸੀਂ ਫਲਾਣੇ ਦੀ ਮਦਦ ਨਹੀਂ ਕਰਨੀ, ਢਮਕਾਣੇ ਦੀ ਨਹੀਂ ਕਰਨੀ। ਬਹੁਤ ਸਾਰੇ ਸਿੰਗਰਾਂ ਨੇ ਪਿੰਡ ਗੋਦ ਲੈ ਲਏ ਵੀ ਅਸੀਂ ਪਾਣੀ ਉਤਰਨ ਤੋਂ ਬਾਅਦ ਉਹਨਾਂ ਪਿੰਡਾਂ ਨੂੰ ਵਸਾਵਾਂਗੇ। ਤੇ ਤੁਸੀਂ ਦੱਸੋ, ਘੱਟੋ ਘੱਟ ਆਪਣੇ ਨਾਲੋਂ ਤਾਂ ਸਿਆਣੇ ਹੀ ਆ। ਦੁਨੀਆ ਘੁੰਮਦੇ ਨੇ ਹਰ ਰੋਜ਼, ਨਵੀਂ ਕੰਟਰੀਆਂ ਦੇ ਵਿੱਚ ਲਾਈਵ ਪ੍ਰੋਗਰਾਮ ਹੁੰਦੇ ਆ ਉਹਨਾਂ ਦੇ। ਇਹਦਾ ਮਤਲਬ ਤਾਂ ਆਪਣੇ ਤੋਂ ਲੈਵਲ ਵੀ ਉਹਨਾਂ ਦਾ ਉੱਪਰ ਆ ਤੇ ਸੋਚ ਵੀ ਉੱਪਰ ਆ। ਇਨਸਾਨੀਅਤ ਨੂੰ ਸਮਝਣ ਵਾਲੇ ਆ, ਉਹ ਤਾਂ ਪੱਖਪਾਤ ਕਰ ਨਹੀਂ ਰਹੇ। ਫਿਰ ਆਪਸੀ ਭਾਈਚਾਰੇ ਦਾ ਕੀ ਰਹਿ ਗਿਆ? ਆਪਸੀ ਭਾਈਚਾਰੇ ਸ਼ਬਦ ਦਾ ਕੋਈ ਅਰਥ ਹੈਗਾ? ਰਿਹਾ ਹੀ ਨਹੀਂ। ਜਦੋਂ ਚਾਰ ਦੇ ਘਰਾਂ ਦੇ ਵਿੱਚ ਵੱਧ ਦਾਣੇ ਹੋਣ ਤੇ ਚਾਰ ਭੁੱਖੇ, ਅੱਠ ਭੁੱਖੇ ਮਰੀ ਜਾਂਦੇ ਹੋਣ, ਦੱਸੋ। ਹੁਣ ਆਪਾਂ ਦੇਖ ਹੀ ਰਹੇ ਹਾਂ ਕਿਸ ਤਰ੍ਹਾਂ ਦੇ ਅਪਡੇਟ ਆ ਰਹੀ ਹੈ। ਜੇਕਰ ਜਿਹੜੇ ਬੰਦੇ ਇਹ ਕਹਿੰਦੇ ਆ ਫਲਾਨਿਆਂ ਨੂੰ ਲੰਗਰ ਨਹੀਂ ਦੇਣਾ, ਐਸ ਗਲੀ 'ਚ ਨਾ ਜਾਇਓ, ਇੱਥੇ ਲੰਗਰ ਖੋਹੰਦੇ ਆ, ਤੇ ਫਿਰ ਤੁਸੀਂ ਸੇਵਾ ਕਰਨ ਕਿਉਂ ਆਏ ਹੋ? ਤੁਹਾਨੂੰ ਸੇਵਾ ਕਰਨ ਵਾਸਤੇ ਸਪੈਸ਼ਲ ਤਾਂ ਕਿਸੇ ਨੇ ਸੱਦਿਆ ਨਹੀਂ। ਜਿਹੜੇ ਇਹੋ ਜਿਹੀ ਭਾਵਨਾ ਲੈ ਕੇ ਗਏ ਆ, ਉਹਨਾਂ ਨੂੰ ਤਾਂ ਕਿਸੇ ਨੇ ਚਿੱਠੀ ਪਾ ਕੇ ਸੱਦਿਆ ਨਹੀਂ ਵੀ ਤੁਸੀਂ ਬਾਈ ਆਓ, ਅਸੀਂ ਭੁੱਖੇ ਮਰ ਰਹੇ ਹਾਂ। ਜੇ ਤੁਸੀਂ ਸੇਵਾ ਭਾਵਨਾ ਲੈ ਕੇ ਗਏ ਹੋ ਤਾਂ ਸੇਵਾ ਭਾਵਨਾ ਦੀ ਕਦਰਾਂ ਕੀਮਤਾਂ ਕੀ ਹੁੰਦੀਆਂ? ਤੁਸੀਂ ਕਿਉਂ ਭੜਕਾਊ ਉੱਥੇ ਕਰ ਰਹੇ ਆ ਕਾਰਵਾਈਆਂ? ਜੇ ਬਾਹਲੀ ਹਿੰਮਤ ਆ ਤੇ ਬਾਹਲੀ ਪਾਵਰ ਆ, ਤਾਂ ਫਿਰ ਰੱਬ ਨੂੰ ਕਹੋ ਵੀ ਛੱਡੋ, ਰੱਬ ਦੀ ਪਾਵਰ ਨੂੰ ਬੰਦ ਕਰਾ ਕੇ ਦਿਖਾਓ ਨਾ। ਆਹ ਬੰਨ੍ਹ ਟੁੱਟ ਰਹੇ ਆ ਦਰਿਆ ਦੇ ਵਿੱਚ, ਮਾਰੋ ਬੰਨ੍ਹ ਫਿਰ ਦਰਿਆਵਾਂ ਦੇ ਵਿੱਚ, ਜੇ ਇੰਨੀ ਸ਼ਕਤੀ ਹੈ ਤੁਹਾਡੇ 'ਚ, ਜੇ ਤੁਹਾਡੇ 'ਚ ਇੰਨਾ ਹੀ ਘਮੰਡ ਆ, ਕਰਕੇ ਦਿਖਾਓ ਫਿਰ, ਵਰਖਾ ਰੋਕ ਕੇ ਦਿਖਾਓ, ਡਿੱਗਦੇ ਦਰਖਤਾਂ ਦੇ ਸਾਹਮਣੇ ਹੋ ਕੇ ਦਿਖਾਓ। ਜਿੱਥੇ ਨੁਕਸਾਨ ਹੋ ਰਿਹਾ ਰੋਕੋ ਉਹਨਾਂ ਨੂੰ, ਜੇ ਇੰਨੀ ਪਾਵਰ ਆ ਤਾਂ। ਫੋਕੇ ਘਮੰਡ ਲੈ ਕੇ ਤੁਰੇ ਫਿਰਦੇ ਹੋ ਬਾਈ। ਇਸੇ ਕਰਕੇ ਤਾਂ ਰੱਬ ਰੁੱਸਿਆ ਹੋਇਆ ਆਪਣੇ ਵਰਗੇ ਲੋਕਾਂ ਤੋਂ, ਆਪਣੇ ਵਰਗੇ ਲੋਕਾਂ ਤੋਂ ਇਸੇ ਕਰਕੇ ਰੱਬ ਰੁੱਸ ਗਿਆ। ਤੇ ਨੁਕਸਾਨ ਆ ਜਿਹੜਾ, ਉਹ ਸਾਰਿਆਂ ਨੂੰ ਭੁਗਤਣਾ ਪੈ ਰਿਹਾ।
ਨੁਕਸਾਨ ਜਿਹੜਾ ਛੋਟੇ ਛੋਟੇ ਬੱਚਿਆਂ ਨੂੰ ਭੁਗਤਣਾ ਪੈ ਰਿਹਾ। ਕਿੱਧਰ ਗਈ ਇਨਸਾਨੀਅਤ? ਕਿੱਧਰ ਗਿਆ ਆਪਸੀ ਭਾਈਚਾਰਾ? ਦੱਸੋ। ਜਿਹੜੇ ਬਾਹਰਲੇ ਸਟੇਟਾਂ ਵਾਲੇ ਜਦੋਂ ਆਪਦੇ ਸਟੇਟ ਲੈਵਲ ਨੂੰ ਭੁੱਲ ਚੁੱਕੇ ਆ, ਆਪਣੀ ਮਦਦ ਕਰਨ ਲਈ ਆ ਰਹੇ ਆ ਵੀ ਸਾਡਾ ਪੰਜਾਬ, ਸਾਡਾ ਪੰਜਾਬ, ਜਦੋਂ ਇਹ ਲਫ਼ਜ਼ ਵਰਤਦੇ ਆ ਨਾ, ਮਦਦ ਕਰਨ ਲਈ ਆ ਰਹੇ ਆ, ਤਾਂ ਫਿਰ ਆਪਾਂ ਕਿਉਂ? ਆਪਣੀਆਂ ਸੋਚਾਂ ਤਾਂ ਉੱਥੇ ਹੀ ਆ। ਹਟਾ ਲਓ ਜੇ ਬਾਹਲੀ ਵੱਡੀ ਪਾਵਰ ਆ, ਤੁਹਾਡੇ ਸ਼ਕਤੀ ਹੈ ਵੀ ਜੀ ਮੀਂਹ ਨੂੰ ਬੰਦ ਕਰ ਦਾਂਗੇ, ਕਰਕੇ ਦਿਖਾਓ। ਆ ਕਾਲੇ ਬੋਲੇ ਆਸਮਾਨ ਦੇ ਉੱਤੇ ਬੱਦਲ ਆ ਜਾਂਦੇ ਆ, ਭਜਾ ਕੇ ਦਿਖਾਓ ਇਹਨਾਂ ਨੂੰ। ਫਿਰ ਕਿਸ ਚੀਜ਼ ਦਾ ਘਮੰਡ ਕਰਦੇ ਹੋ? ਫਿਰ ਕਿਸ ਚੀਜ਼ ਦਾ ਘਮੰਡ ਕਰ ਰਹੇ ਹੋ ਬਈ? ਇਸੇ ਕਰਕੇ ਕਹਿਣਾ ਗਾ ਬਾਰ-ਬਾਰ, ਅਸੀਂ ਤਾਂ ਬੇਨਤੀਆਂ ਹੀ ਕਰਦੇ ਹਾਂ ਬਾਈ, ਬੇਨਤੀ ਕਰਨ ਤੋਂ ਬਿਨਾਂ ਅਸੀਂ ਕੀ ਕਰ ਸਕਦੇ ਹਾਂ? ਵੀ ਸੋਚ ਨੂੰ ਬਦਲੋ ਸਿੱਧਾ। ਜਦੋਂ ਆਪਾਂ ਰਸਦਾਂ ਇਕੱਠੀਆਂ ਕਰ ਲਈਆਂ ਤੇ ਲੰਗਰ ਚੱਲਣ ਦੇ, ਫਿਰ ਕੀ ਹੋ ਗਿਆ? ਇਕੱਲੇ ਘਰ ਦਾ ਤਾਂ ਕਿਸੇ ਦਾ ਲੰਗਰ ਨਹੀਂ ਗਾ ਉਹ। ਲੋਕਾਂ ਨੂੰ ਵੀ ਕਰਕੇ ਦਿਖਾ ਦਿਓ, ਦਿਖਾ ਦਿਓ ਅਸੀਂ ਬਈ ਇੱਕ ਇੱਕ ਹੋ ਜਾਂਦੇ ਆ। ਅਮੀਰੀ ਗਰੀਬੀ ਦਾ ਕੋਈ ਫਰਕ ਨਹੀਂ ਪੈਂਦਾ ਬਾਈ, ਇੱਕ ਹੋ ਜਾਓ ਸਾਰੇ ਜਾਣੇ, ਸਾਰੇ ਜਾਣੇ ਇੱਕ ਹੋ ਜਾਓ, ਤਾਂ ਹੀ ਪਰਮਾਤਮਾ ਦੀ ਕਰੋਪੀ ਤੋਂ ਬਚੋਗੇ, ਨਹੀਂ ਤਾਂ ਫਿਰ ਚੱਲ ਹੀ ਰਿਹਾ ਸਿਸਟਮ। ਆਪਣੀਆਂ ਇਹੋ ਜਿਹੀਆਂ ਗਲਤੀਆਂ ਕਰਕੇ ਤਾਂ ਰੱਬ ਰੁੱਸਿਆ ਹੋਇਆ। ਰੁੱਸੇ ਨੂੰ ਮਨਾਉਣਾ ਕਿੰਨਾ ਔਖਾ। ਜੇ ਕੋਈ ਇਨਸਾਨ ਇਨਸਾਨ ਦੇ ਨਾਲ ਰੁੱਸ ਜੇ ਨਾ, ਤੇ ਉਸ ਨੂੰ ਉਸ ਲੈਵਲ ਤੇ ਲੈ ਕੇ ਆਉਣਾ ਪੂਰੀ ਜ਼ਿੰਦਗੀ ਲੱਗ ਜਾਂਦੀ ਆ। ਬੰਦੇ ਵਿਸ਼ਵਾਸ ਨਹੀਂ ਕਰਦੇ। ਠੀਕ ਆ, ਉਹ ਤਾਂ ਦਇਆਵਾਨ ਆ ਪਰਮਾਤਮਾ, ਉਹਦਾ ਜੇ ਸੱਚੇ ਦਿਲੋਂ ਮਾੜੇ ਇੱਕ ਬੰਦੇ ਨੇ ਭਗਤੀ ਕਰਤੀ, ਅਰਦਾਸ ਕਰਤੀ, ਉਹਦੀ ਮੰਨ ਲਈ ਤਾਂ ਭਲਾ ਸਾਰਿਆਂ ਦਾ ਹੋਣਾ। ਸੋਚਾਂ ਬਦਲਣੀਆਂ ਪੈਣਗੀਆਂ ਆਪਾਂ ਨੂੰ, ਫੇਰ ਆਪਾਂ ਦਇਆ ਦੇ ਪਾਤਰ ਬਣਾਂਗੇ। ਤਾਂ ਉਹ ਤਾਂ ਅੱਜ ਹੈਗੇ ਹੀ ਆ, ਖੜ੍ਹੇ ਆਪਾਂ ਇਸ ਲੈਵਲ ਤੇ ਆ ਕੇ ਖੜ੍ਹ ਗਏ ਨਾ, ਇਸ ਲੈਵਲ ਤੇ ਆ ਕੇ ਖੜ੍ਹ ਗਏ ਆਪਾਂ, ਕੁਛ ਦਿਸ ਨਹੀਂ ਰਿਹਾ।
ਇਸੇ ਕਰਕੇ ਕਹਿੰਦੇ ਆ, ਜਿਹੜੇ ਬਾਹਰਲੇ ਆਪਦੇ ਭਾਈ ਬਣ ਕੇ ਆਏ ਆ, ਉਹਨਾਂ ਨੂੰ ਨਾ ਦੱਸੋ। ਜਾਂਦੇ ਹੋਏ ਜਦੋਂ 1947 ਦੇ ਵਿੱਚ ਬਾਈ ਦੇਸ਼ ਆਜ਼ਾਦ ਹੋਇਆ ਸੀ ਨਾ, ਉਹਨਾਂ ਨੇ ਸ਼ਕਤੀ ਦਾ ਸ਼ਸਤਰੀਕਰਨ ਕੀਤਾ ਸੀਗਾ, power of transaction, power of transfer, ਠੀਕ ਹੈ। ਸ਼ਕਤੀ ਦਾ ਉਹਨਾਂ ਨੇ ਬਦਲੀ ਕੀਤੀ ਸੀ ਤੇ ਜਾਂਦੇ ਹੋਏ ਇੱਕ ਗੱਲ ਕਹੀ ਸੀ ਵੀ ਤੁਹਾਡਾ ਭਾਰਤ ਬਹੁਤ ਸੋਹਣਾ ਗਾ, ਭਾਰਤ ਤੁਹਾਡਾ ਬਹੁਤ ਸੋਹਣਾ ਗਾ, ਦੇਸ਼ ਤੁਹਾਡਾ ਬਹੁਤ ਹੀ ਚੰਗਾ ਗਾ, ਲੇਕਿਨ ਸਭ ਤੋਂ ਜਿਹੜੀ ਇੱਥੇ ਗਲਤ ਆ ਨਾ, ਸਭ ਤੋਂ ਜ਼ਿਆਦਾ ਹਾਨੀਕਾਰਕ ਚੀਜ਼ ਕਿਹੜੀ ਆ, ਉਹ ਹੈਗੀ ਆ ਇਹੋ ਜਿਹੀਆਂ ਗੱਲਾਂ, ਇੱਕ ਦੂਜੇ ਨੂੰ ਇੱਕ ਦੂਜੇ ਦੇ ਵਿਰੁੱਧ ਭੜਕਾਉਣਾ। ਉਹੀ ਚੀਜ਼ਾਂ ਨੋਟ ਕਰਕੇ ਗਏ ਸੀ ਤੇ ਉਹੀ ਚੀਜ਼ਾਂ ਆਪਣੇ ਦੇਸ਼ ਆਜ਼ਾਦ ਹੋਏ ਨੂੰ ਵੀ ਕਿੰਨਾ ਚਿਰ ਹੋ ਗਿਆ ਤੇ ਉਹੀ ਚੀਜ਼ਾਂ ਆਪਣੇ ਪੀਰ ਪੈਗੰਬਰਾਂ ਨੇ ਦੂਰ ਰਹਿਣ ਲਈ ਕਿਹਾ ਹੈਗਾ ਉਹਨਾਂ ਤੋਂ। ਤੇ ਉਹੀ ਚੀਜ਼ਾਂ ਦਾ ਫਿਰ ਜੇ ਆਪਾਂ ਹੈਗੇ ਆ ਤੇ ਫਿਰ ਨੁਕਸਾਨ ਵੀ ਹੋ ਰਿਹਾ ਆਪਾਂ ਨੂੰ। ਸਾਰੇ ਜਾਣੇ ਨਾ ਆਪਦੀ ਸੋਚ ਬਦਲ ਲਓ, ਬਹੁਤ ਵਧੀਆ ਰਹੋਗੇ, ਪਰਮਾਤਮਾ ਦਾ ਕਹਿਰ ਬੰਦ ਹੋ ਜਾਣਾ। ਇਹੀ ਦੋ ਚਾਰ ਗੱਲਾਂ ਸੀਗੀਆਂ ਜਿਹੜੀਆਂ ਕਹਿਣੀਆਂ। ਅੱਗੇ ਤੁਹਾਡਾ ਜੀਵਨ ਜਿਵੇਂ ਵੀ ਬਤੀਤ ਹੋ ਰਿਹਾ, ਜਿਵੇਂ ਵੀ ਪਰਮਾਤਮਾ ਨੇ ਲਿਖਿਆ, ਉਹ ਉੱਦਾਂ ਹੀ ਹੋਣਾ ਗਾ। ਆਪਾਂ ਪਰਮਾਤਮਾ ਦੀ ਰਜ਼ਾ ਨੂੰ ਬਦਲ ਨਹੀਂ ਸਕਦੇ, ਆਪਾਂ ਪਰਮਾਤਮਾ ਦੀ ਕੁਦਰਤ ਨੂੰ ਬਦਲ ਨਹੀਂ ਸਕਦੇ। ਆਪਾਂ ਤਾਂ ਨਿਮਾਣੇ ਆ, ਨਿਮਾਣੇ ਬਣ ਕੇ ਆਪਦਾ ਟਾਈਮ ਬਤੀਤ ਕਰ ਸਕਦੇ ਹਾਂ, ਨਿਮਾਣੇ ਹੋ ਕੇ ਉਹਦੀ ਕੁਦਰਤ ਵਿੱਚ ਰਹਿ ਸਕਦੇ ਹਾਂ। ਨਹੀਂ ਤਾਂ ਜੇ ਆਪਾਂ ਉਹੀ ਰੀਤੀ ਰਿਵਾਜ ਜਿਹੜੇ ਆਪਾਂ ਨੂੰ ਲੋਕ ਤੱਕਦੇ ਵੀ ਇਸ ਗੱਲਾਂ ਕਰਕੇ ਆ, ਆਪਣੇ ਵਿੱਚ ਇਸੇ ਗੱਲਾਂ ਕਰਕੇ ਬਾਹਰਲੀਆਂ ਸ਼ਕਤੀਆਂ ਖਰਾਬ ਕਰਦੀਆਂ। ਚਲੋ ਜੀ, ਆਹੀ ਬੇਨਤੀਆਂ ਕਰਨੀਆਂ ਸੀ ਕਿ ਆਪਸੀ ਭਾਈਚਾਰੇ ਦੇ ਨਾਲ ਰਹੋ, ਵਿਤਕਰੇ ਨਾ ਕਰੋ। ਆਹ ਜਿਹੜੀ ਘੜੀ ਆ ਨਾ, ਇਕਜੁੱਟ ਹੋ ਕੇ ਰਹਿਣ ਦੀ ਘੜੀ ਆ। ਇਕਜੁੱਟ ਹੋ ਕੇ ਨਾ ਪਰਮਾਤਮਾ ਅੱਗੇ ਅਰਦਾਸਾਂ ਕਰੀਏ ਵੀ ਇਹ ਕਸ਼ਟ ਦੀ ਜਿਹੜੀ ਘੜੀ ਆ ਨਾ ਦਾਤਾ, ਇਹਨੂੰ ਖਤਮ ਕਰ ਦੇ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।
ਆਦਾਬ ਜੀ, ਸੁਬਾਹ ਫੇਰ ਮਿਲਦੇ ਆ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, Have a good night ਜੀ। ਉਮੀਦ ਕਰਦੇ ਹਾਂ ਕਿ ਸਾਰੇ ਆਪਣੀ ਸੋਚ ਦੇ ਵਿੱਚ ਅੰਤਰ ਲਿਆਉਣਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।